ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਨਵੀਂ ਅੱਗੇ ਵੀਡੀਓ ਬਣਾਈ ਜੀ ਆਪਾਂ। ਅੱਜ ਮੇਰੇ ਕੋਲ ਤਿੰਨ ਕੁ ਪਸ਼ੂ ਸੇਲ ਹੈ ਜੀ, ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਸੁਣਾਓ ਜੀ?
ਠੀਕ ਹੈ ਸੰਦੀਪ ਜੀ।
ਚਲੋ, ਵਿਕ ਗਿਆ ਮਾਲ ਜੀ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਉਧਰ ਵੀ ਵਿਕ ਗਿਆ ਜੀ ਫਿਰ?
ਹਾਂਜੀ, ਉਧਰ ਵੀ ਵਿਕ ਗਈਆਂ ਮੱਝਾਂ।
ਠੀਕ ਆ। ਉਧਰ ਕਿੰਨੇ ਵਿਕੇ ਜੀ?
ਉਧਰੋਂ ਚਾਰ ਮੱਝਾਂ ਵੇਚੀਆਂ। ਹਾਂਜੀ।
ਤੇ ਅੱਜ ਦੋ ਹੀ ਆ?
ਨਹੀਂ ਯਾਰ, ਦੋ ਮੱਝਾਂ, ਇੱਕ ਇਹਦੇ ਕੋਲ ਪਰਲੇ ਬੰਨੇ ਜੀ, ਤਿੰਨ ਆ ਜੀ।
ਠੀਕ ਠੀਕ ਆ। ਇਹਦੇ ਬਾਰੇ ਦੱਸੋ ਜੀ ਫਿਰ।
ਇਹ ਪਹਿਲਾ ਸੂਆ ਝੋਟੀ ਹੈ ਜੀ।
ਸੂਈ ਹੈ ਜੀ?
ਹਾਂਜੀ, ਸੂਈ ਜੇ।
ਅੱਛਾ, ਦੁੱਧ ਕਿੰਨਾ ਜੀ?
ਦੁੱਧ 10 ਕਿਲੋ ਤਿਆਰ ਹੈ ਸੰਦੀਪ ਜੀ ਥੱਲੇ।
10 ਕਿਲੋ ਤਿਆਰ ਹੈ ਜੀ ਤੇ ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਤੇ ਖੋਲੀਏ ਜੀ ਫਿਰ। ਲਓ ਜੀ, ਦੇਖੋ, 10 ਕਿਲੋ ਤਿਆਰ ਹੈ ਜੀ। ਇੱਥੇ ਹੀ ਘੁਮਾਇਆ ਜਾਂਦਾ। ਨਹੀਂ, ਬਾਹਰ ਧੁੱਪ ਲੈ ਚਲੋ, ਲੈ ਚਲੋ। ਬੱਚਾ ਮੈਂ ਕੱਟਾ ਗਿਆ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਹੈ ਜੀ। ਤੇ ਦੇਖੋ, ਪਹਿਲਾ ਸੂਆ, 10 ਕਿਲੋ ਤਿਆਰ ਆ। ਵੇਖੋ ਕਰਾਂ ਦੀ। ਇੱਥੇ ਹੀ ਘੁਮਾ ਲਓ, ਅੰਦਰ ਹੀ ਘੁਮਾ ਲਓ। ਬਸ ਇੱਥੇ ਹੀ ਵਿਖਾ ਦੇਣਾ, ਬਸ ਲੰਮੀ ਤੋਰ ਲਓ ਇੱਥੇ ਬਸ। ਠੀਕ ਆ, ਆ ਜਾਓ। ਬੰਦ ਹੋਣ ਇੱਥੇ ਲਿਆ ਕੇ। ਚੁਆਈ ਚੋ ਵਧੀਆ ਬਿਲਕੁਲ।
ਚੋਣ ਪੋਲੀ ਹੈ ਜੀ।
ਠੀਕ ਆ। ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਇਹਦਾ ਲੱਖ ਰੁਪਈਆ ਜੀ।
ਲੱਖ ਰੁਪਈਆ?
ਹਾਂਜੀ।
ਕਿੰਨਾ ਕਰ ਦੋ ਮਾਨਤਾਨ ਜੀ?
ਸੰਦੀਪ ਜੀ, 2000 ਰੁਪਏ ਛੱਡ ਦਿਆਂਗੇ।
98,000 ਦੀ?
ਹਾਂਜੀ।
ਹੋਰ ਹੋ ਜਾਊਗਾ?
ਹੋ ਜਾਏਗਾ ਸੰਦੀਪ ਜੀ।
ਹੁਣੇ ਨਿਬੇੜ ਦੋ ਕੰਮ।
95,000 ਦੀ ਦੇ ਦਾਂਗੇ।
ਚਲੋ ਠੀਕ ਆ, ਬਸ ਠੀਕ ਆ। ਤੇ ਆਹ ਹੈ ਜੀ?
ਇਹ ਸੰਦੀਪ ਜੀ ਤੀਸਰਾ ਸੂਆ ਜੀ।
ਇਹ ਗੱਭਣ ਆ?
ਨਹੀਂ ਜੀ, ਸੂਈ ਜੇ।
ਅੱਛਾ, ਸੂਈ ਹੈ ਵੀ।
ਇਹਨੂੰ ਅੱਜ 3 ਤੋਂ 4 ਦਿਨ ਹੋ ਗਏ ਸੂਈ ਨੂੰ।
3 ਤੋਂ 4 ਦਿਨ ਹੋ ਗਏ ਸੂਈ ਨੂੰ ਜੀ। ਇਹ ਵੀ ਤੋਰੋ। ਲਓ ਜੀ ਦੇਖੋ, ਇਧਰੋਂ ਲਈਆਂ ਜੀ ਦੋਵੇਂ?
ਹਾਂਜੀ ਹਾਂਜੀ, ਇਧਰੋਂ ਹੀ ਜੀ।
ਲਓ ਜੀ ਦੇਖੋ, ਚੁਆ ਚੂ ਇਹਦੇ ਬਿਲਕੁਲ ਵਧੀਆ।
ਚਵਾ ਪੋਲੇ ਆ ਸੰਦੀਪ ਜੀ।
ਤੇ ਇੱਥੋਂ ਹੁਣ ਇਹ ਮੋੜੋ।
ਹਮਰ
ਬਸ ਠੀਕ ਆ। ਚਲੋ ਚਲੋ, ਬਸ ਠੀਕ ਆ।
ਲੈ।
ਕੱਟਾ ਕੱਟੀ ਜੀ?
ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ।
ਠੀਕ ਆ ਬਾਈ ਜੀ, ਠੀਕ। ਹਾਂਜੀ ਵੀਰ ਜੀ ਫਿਰ।
ਸੰਦੀਪ ਜੀ, ਇਹ ਮੁੱਲ ਤੇ 90,000 ਆ ਤੇ 85,000 ਦੀ ਦੇ ਦਾਂਗੇ ਜੀ।
ਹਾਂਜੀ, 85,000 ਦੀ ਕਰ ਦੋ ਵੀ।
ਹਾਂਜੀ, ਮਾਨਤਾਨ ਕਰ ਦਾਂਗੇ ਸੰਦੀਪ ਜੀ।
ਮੌਕੇ ਤੇ
ਵੇਖ ਲਓ ਜੇ ਹੁਣ ਕਰਾਉਣਾ ਤੇ ਹੁਣ ਕਰਾ ਲਓ, 2000 ਕਰ ਦਾਂਗੇ।
ਹੁਣੇ ਕਰ ਦੋ। ਚਲੋ ਜਾਣ ਦਿਓ, ਠੀਕ ਆ। ਤੇ ਆਹ ਹੈ ਜੀ,
ਇਹ ਤੀਸਰਾ ਸੂਆ ਜੀ ਸੰਦੀਪ ਜੀ।
ਇਹ ਗੱਭਣ ਜੀ?
ਨਹੀਂ, ਸੂਈ ਜੇ ਵੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ ਅੱਜ ਸੰਦੀਪ ਜੀ ਦਿਨ 8-10 ਹੋ ਚੱਲੇ ਜੇ।
ਠੀਕ ਆ। ਲਓ ਜੀ, ਆ ਸੋਹਣੀ ਝੋਟੀ ਆ ਨਾ ਇਹ।
ਹਾਂਜੀ।
ਬੱਚਾ ਮਗਰ ਜੀ?
ਬੱਚਾ ਇਹਦੇ ਮਗਰ ਹੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਆ। ਆ ਜਾਓ, ਆ ਜਾਓ, ਘੁਮਾ ਦਿਓ, ਘੁਮਾ ਦਿਓ।
ਲੈ। ਇਹਦੇ ਮਗਰ, ਇਹਦੇ ਮਗਰ, ਇਹਦੇ ਮਗਰ ਸੰਦੀਪ ਜੀ।
ਬੰਦ ਬੰਦ ਬੰਦ। ਹਾਂਜੀ।
ਸੰਦੀਪ ਜੀ, ਇਹਦਾ 92,000 ਰੁਪਏ।
92,000।
ਹਾਂਜੀ।
ਇਹ ਕਿੰਨੇ ਦੀ?
ਇਹ ਪੂਰੇ 90 ਦੇ ਦਾਂਗੇ ਜੀ।
ਚਲੋ ਬਸ ਠੀਕ ਆਹੀ ਹੈ ਜੀ ਬਸ।
ਹਾਂਜੀ, ਇਹ ਪੂਰੇ।
ਦੇਖੋ ਜੀ, ਤਿੰਨ ਪਸ਼ੂ ਸੇਲ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ, ਹਨਾ ਜੀ?
ਹਾਂਜੀ ਹਾਂਜੀ।
ਆਹ ਪੂਰੀ ਤਸੱਲੀ ਦਾ।
ਆਹ ਬੱਚੇ ਵਿਖਾ ਲਓ ਸੰਦੀਪ ਜੀ।
ਦਿਖਾਓ ਬੱਚੇ ਜੀ। ਠੀਕ ਆ।
ਆਹ ਜਿਹੜੀ ਇੱਕ ਨੰਬਰ ਵਾਲੀ ਮੱਝ ਇਹਦਾ ਆਹ ਬੱਚਾ ਜੀ।
ਹਾਂਜੀ ਹਾਂਜੀ।
ਇਹਨੂੰ 4 ਦਿਨ ਹੋਏ ਜੇ ਸੂਈ ਨੂੰ ਅੱਜ।
ਠੀਕ ਆ।
ਉਹ ਪਹਿਲਣ ਝੋਟੀ ਦਾ ਆ ਬੱਚਾ ਜੇ ਬੱਲਾ।
ਠੀਕ ਹੈ, ਤੇ ਆ ਤਾਜ਼ੇ ਬੱਚੇ ਦੇ ਨੇ, ਹਨਾ ਜੀ?
ਤੇ ਜਿਹੜੀ ਤੀਸਰੇ ਨੰਬਰ ਤੇ ਵਿਖਾ ਲਈ, ਉਹਦਾ ਆ ਜੇ ਕੱਟ। ਤਾਜੇ ਬੱਚੇ ਤੇ।
ਚਲੋ ਠੀਕ ਆ। ਬੋਲੋ ਬਾਈ ਜੀ ਨੰਬਰ ਫਿਰ।
ਨੰਬਰ ਸੰਦੀਪ ਜੀ 94648 67214।
ਠੀਕ ਆ। ਪਿੰਡ ਜੀ?
ਸ਼ਹਿਰ ਬਟਾਲਾ, ਨੀਅਰ ਰੇਲਵੇ ਸਟੇਸ਼ਨ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।